Vinayak Academy ਵਿੱਚ ਤੁਹਾਡਾ ਸਵਾਗਤ ਕਰਦਾ ਬੱਚੇ। ਅੱਜ ਅਸੀਂ Punjabi lecture cader 2016 ਦਾ ਪ੍ਰੀਵੀਅਸ ਪੇਪਰ ਲੈ ਕੇ ਆਏ ਹਾਂ। ਇਸ ਤੋਂ ਪਹਿਲਾਂ ਵੀ ਅਸੀਂ ਦੋ ਸੈਸ਼ਨ ਲਗਾ ਚੁੱਕੇ ਹਾਂ ਤੇ ਅੱਜ ਅਸੀਂ ਇਸ ਦਾ ਤੀਸਰਾ ਸੈਸ਼ਨ ਲਗਾਉਣ ਜਾ ਰਹੇ ਹਾਂ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਏਕ ਚਾਦਰ ਮੈਲੀ ਸੀ ਫਿਲਮ ਕਿਸ ਦੇ ਨਾਵਲ ਤੇ ਆਧਾਰਿਤ ਹੈ? ਸਹੀ ਉੱਤਰ ਹੋਏਗਾ ਰਜਿੰਦਰ ਸਿੰਘ ਬੇਦੀ। Punjabi ਦਾ ਰਾਜ ਗਾਇਕ ਕੌਣ ਹੈ? ਸਹੀ ਉੱਤਰ ਹੋਵੇਗਾ ਹੰਸਰਾਜ ਹੰਸ। ਅੰਮ੍ਰਿਤਾ ਸ਼ੇਰਗਿੱਲ ਕਿਹੜੇ ਖੇਤਰ ਨਾਲ ਸੰਬੰਧਿਤ ਹੈ? ਅੰਮ੍ਰਿਤਾ ਸ਼ੇਰਗਿੱਲ ਚਿੱਤਰਕਾਰੀ ਨਾਲ ਸੰਬੰਧਿਤ ਹੈ। ਸੁਰਜੀਤ ਪਾਤਰ ਨੂੰ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਕਿਸ ਰਚਨਾ ਲਈ ਦਿੱਤਾ ਗਿਆ? ਸਹੀ ਉੱਤਰ ਹੋਏਗਾ ਹਨੇਰੇ ਵਿੱਚ ਸੁਲਗਦੀ ਵਰਨਮਾਲਾ। ਖੋਜ ਦਰਪਨ ਰਸਾਲਾ ਕਿਸ ਯੂਨੀਵਰਸਿਟੀ ਤੋਂ ਪ੍ਰਕਾਸ਼ਿਤ ਹੁੰਦਾ ਹੈ? ਗੁਰੂ ਨਾਨਕ ਦੇਵ ਯੂਨੀਵਰਸਿਟੀ, ਅੰਮ੍ਰਿਤਸਰ। ਖੋਜ ਅਤੇ ਆਲੋਚਨਾ ਹਨ। ਖੋਜ ਤੇ ਆਲੋਚਨਾ ਇੱਕ ਦੂਸਰੇ ਦੇ ਪੂਰਕ ਹਨ। ਹੇਠ ਲਿਖਿਆਂ ਵਿੱਚੋਂ ਕਿਹੜਾ Punjabi ਅਖਬਾਰ ਹੈ? ਸਪੋਕਸਮੈਨ Punjabi ਅਖਬਾਰ ਹੈ। ਸਾਹਿਤ ਕੋਸ਼ ਪਰਿਭਾਸ਼ਿਕ ਸ਼ਬਦਾਵਲੀ ਦਾ ਸੰਪਾਦਕ ਕੌਣ ਹੈ? ਡਾਕਟਰ ਰਤਨ ਸਿੰਘ ਜੱਗੀ। Punjabi ਸੂਫੀ ਸਾਹਿਤ ਸੰਦਰਭ ਗ੍ਰੰਥ ਦਾ ਸੰਪਾਦਕ ਕੌਣ ਹੈ? ਗੁਰਦੇਵ ਸਿੰਘ। ਹੇਠ ਲਿਖੇ ਲੇਖਕਾਂ ਵਿੱਚੋਂ ਕਿਸ ਨੂੰ ਸਰਸਵਤੀ ਪੁਰਸਕਾਰ ਮਿਲਿਆ? ਹਰਭਜਨ ਸਿੰਘ ਨੂੰ। ਹੇਠ ਲਿਖੇ ਲੇਖਕਾਂ ਵਿੱਚੋਂ ਕਿਸ ਨੇ ਕਵਿਤਾ ਵਿੱਚ ਸਵੈ ਜੀਵਨੀ ਲਿਖੀ? ਜਸਵੰਤ ਸਿੰਘ ਨੇਕੀ।
ਲੋਕਧਾਰਾ ਵਿਸ਼ਵਕੋਸ਼ ਕਿੰਨੇ ਭਾਗਾਂ ਵਿੱਚ ਹੈ? ਲੋਕਧਾਰਾ ਵਿਸ਼ਵਕੋਸ਼ 8 ਭਾਗਾਂ ਵਿੱਚ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਬਾਰਾਂਮਾਂਹ ਹਨ? 2 ਬਾਰਾਂਮਾਂਹ ਹਨ। ਅਜੀਤ ਅਖਬਾਰ ਦਾ ਸੰਪਾਦਕ ਕੌਣ ਹੈ? ਬਰਜਿੰਦਰ ਸਿੰਘ। ਆਸਾ ਦੀ ਵਾਰ ਨੂੰ ਕਿਸ ਧੁਨੀ ਉੱਪਰ ਗਾਉਣ ਦਾ ਹੁਕਮ ਹੈ? ਟੁੰਡੇ ਅਸਰਾਜੇ ਦੀ ਧੁਨੀ ਉੱਤੇ। ਅਕਾਲ ਤਖ਼ਤ ਦੀ ਸਿਰਜਣਾ ਕਿਸ ਗੁਰੂ ਨੇ ਕੀਤੀ? ਗੁਰੂ ਹਰਗੋਬਿੰਦ ਜੀ ਨੇ। ਭਾਸ਼ਾ ਕੀ ਹੈ? ਚਿੰਨ੍ਹ ਰੂਪ ਹੈ। ਭਾਸ਼ਾ ਵਿੱਚ ਸ਼ਬਦ ਅਤੇ ਅਰਥ ਦਾ ਸੰਬੰਧ ਹੈ। ਆਪ ਹੁਦਰਾ। ਵਿਆਕਰਨ ਕੀ ਹੈ? ਭਾਸ਼ਾ ਪਿੱਛੇ ਕਾਰਜਸ਼ੀਲ ਨਿਯਮ ਪ੍ਰਬੰਧ। ਪੰਜਾਬੀ ਭਾਸ਼ਾ ਦਾ ਸੰਬੰਧ ਕਿਸ ਭਾਸ਼ਾ ਪਰਿਵਾਰ ਨਾਲ ਹੈ? ਭਾਰਤੀ ਆਰੀਆ ਭਾਸ਼ਾ ਪਰਿਵਾਰ। ਭਾਸ਼ਾ ਅਤੇ ਉਪਭਾਸ਼ਾ ਦੀ ਵੱਖਰਤਾ ਦਾ ਆਧਾਰ ਹੈ। ਖੇਤਰ। ਬਠਿੰਡਾ ਅਤੇ ਮੁਕਤਸਰ ਜ਼ਿਲ੍ਹਿਆਂ ਵਿੱਚ Punjabi ਦੀ ਕਿਹੜੀ ਉਪਭਾਸ਼ਾ ਬੋਲੀ ਜਾਂਦੀ ਹੈ? ਮਲਵਈ ਉਪਭਾਸ਼ਾ। ਪੂਰਬੀ ਅਤੇ ਪੱਛਮੀ Punjabi ਦੀਆਂ ਉਪਭਾਸ਼ਾਵਾਂ ਦਾ ਵਿਭੇਦਕ ਹੈ। ਸਹੀ ਉੱਤਰ ਹੋਏਗਾ ਆਪਸ਼ਨ ਬੀ। ਊੜਾ ਐੜਾ ਈੜੀ ਕੀ ਹਨ? ਸਵਰ ਵਾਹਕ।
ਟੈਂਕਾ, ਠੱਠਾ, ਝੱਝਾ, ਡੱਡਾ, ਨਾਣਾ ਕਿਸ ਵਰਗ ਦੀਆਂ ਧੁਨੀਆਂ ਹਨ? ਦੰਤੀ ਧੁਨੀਆਂ। ਲਿਪੀ ਕੀ ਹੈ? ਅੱਖਰ ਪ੍ਰਬੰਧ। ਏ ਰੈਫਰੈਂਸ ਆਫ Punjabi ਦਾ ਲੇਖਕ ਹੈ? ਡਾਕਟਰ ਹਰਜੀਤ ਸਿੰਘ ਗਿੱਲ। ਪੰਜਾਬੀ ਭਾਸ਼ਾ ਦੇ ਕਿਹੜੇ ਅੱਖਰ ਸ਼ਬਦ ਦੀ ਆਦਿ ਸਥਿਤੀ ਵਿੱਚ ਨਹੀਂ ਆਉਂਦੇ? ਸਹੀ ਉੱਤਰ ਹੋਵੇਗਾ ਆਪਸ਼ਨ ਏ। ਉਹ ਪੜ੍ਹ ਰਿਹਾ ਹੈ ਵਾਕ ਵਿੱਚ ਰਿਹਾ ਕੀ ਹੈ? ਸੰਚਾਲਕ ਕਿਰਿਆ। ਸਭ ਤੋਂ ਪਹਿਲਾਂ ਕਿਹੜੀ ਲਿਪੀ ਹੋਂਦ ਵਿੱਚ ਆਈ? ਸਭ ਤੋਂ ਪਹਿਲਾਂ ਗੰਢ ਲਿਪੀ ਹੋਂਦ ਵਿੱਚ ਆਈ। ਵਾਕ ਅਰਥ ਨਾਲ ਸੰਬੰਧਿਤ ਸ਼ਕਤੀ ਕਿਹੜੀ ਹੈ? ਤਾਤਪਰਿਆ। ਸਾਹਿਤ ਦੀ ਇਤਿਹਾਸਕਾਰੀ ਦਾ ਮੁੱਖ ਆਧਾਰ ਹੁੰਦਾ ਹੈ? ਸਾਹਿਤਿਕ ਕ੍ਰਿਤਾਂ। Punjabi ਸਾਹਿਤ ਦੇ ਇਤਿਹਾਸ ਦਾ ਮੁੱਢ ਬੰਨ੍ਹਿਆ? ਬਾਵਾ ਸਿੰਘ ਬੁੱਧ ਨੇ। Punjabi ਸਾਹਿਤ ਵਿੱਚ ਆਧੁਨਿਕ ਕਾਲ ਦਾ ਆਰੰਭ ਹੁੰਦਾ ਹੈ? 1860 ਤੋਂ ਬਾਅਦ। ਰਹੱਸਵਾਦ ਅਨੁਸਾਰ ਸਭ ਤੋਂ ਉੱਚਾ ਦਰਜਾ ਹੈ? ਆਤਮਾ ਦਾ। ਰੁਮਾਂਸਵਾਦ ਸ਼ਬਦ ਦੀ ਸਭ ਤੋਂ ਪਹਿਲਾਂ ਵਰਤੋਂ ਕਰਨ ਵਾਲਾ ਹੈ? ਕਾਰਲਾਇਲ। ਅਸਤਿਤਵਵਾਦ ਦਾ ਸੰਸਥਾਪਕ ਕੌਣ ਸੀ? ਹਾਈਡੀਗਰ ਜਾਂ ਹਾਈਡੋਗਰ। ਮਾਰਕਸਵਾਦੀ ਆਲੋਚਨਾ ਪ੍ਰਣਾਲੀ ਦਾ ਆਧਾਰ ਹੈ? ਸਹੀ ਉੱਤਰ ਹੋਵੇਗਾ ਆਪਸ਼ਨ ਸੀ। ਫੋਕਲੋਰ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਕਿਸ ਵਿਦਵਾਨ ਦੁਆਰਾ ਕੀਤੀ ਗਈ? John William Thomas.
Punjabi ਵਿੱਚ ਲੋਕ ਵੇਦ ਸ਼ਬਦ ਕਿਸ ਨੇ ਪ੍ਰਚਲਿਤ ਕੀਤਾ? ਹਰਭਜਨ ਸਿੰਘ ਨੇ। ਝੂਮਰ ਗੀਤ ਕਿਸ ਵੰਨਗੀ ਵਿੱਚ ਆਉਂਦਾ ਹੈ? ਨਰਿਤ ਗੀਤ। ਟੋਟਮ ਤੋਂ ਕੀ ਭਾਵ ਹੈ? ਸੱਭਿਆਚਾਰਕ ਜੀਵਨ ਜਾਂਚ। ਕਲਚਰ ਸ਼ਬਦ ਦਾ ਮੂਲ ਕਲਟਸ ਕਿਸ ਭਾਸ਼ਾ ਦਾ ਸ਼ਬਦ ਹੈ? ਲਾਤੀਨੀ ਭਾਸ਼ਾ ਦਾ ਸ਼ਬਦ ਹੈ। ਗੁੱਗੇ ਦੀ ਪੂਜਾ ਦਾ ਸੰਬੰਧ ਹੈ? ਨਾਗ ਪੂਜਾ ਨਾਲ। Punjabi ਪਹਿਰਾਵੇ ਵਿੱਚ ਪੱਗ ਸੂਚਕ ਹੈ? ਇਸਲਾਮੀ ਪ੍ਰਭਾਵ ਦੀ। ਮਾਂ ਜੰਮੀ ਨਾ ਪੁੱਤ ਬਨੇਰੇ ਤੇ ਕੀ ਹੈ? ਬੁਝਾਰਤ ਹੈ। ਮਿੱਥ ਦਾ ਕਾਰਜ ਹੈ? ਉਪਰੋਕਤ ਸਾਰੇ ਹੀ। ਵਾਰਿਸ ਸ਼ਾਹ ਨੇ ਹੀਰ ਦੇ ਕਿੱਸੇ ਦੀ ਰਚਨਾ ਕੀਤੀ? ਬੈਂਤ ਛੰਦ ਵਿੱਚ। ਬਾਬਾ ਫਰੀਦ ਕਿਹੜੀ ਸਦੀ ਈਸਵੀ ਦੇ ਕਵੀ ਸਨ? 12ਵੀਂ 13ਵੀਂ ਸਦੀ ਦੇ। ਕਿਸ ਸ਼ਾਇਰ ਨੇ ਹੀਰ ਦਾ ਕਿੱਸਾ ਨਹੀਂ ਲਿਖਿਆ? ਪੀਲੂ ਨੇ। ਤਾਂ ਇਸ ਦੇ ਨਾਲ ਹੀ ਸਾਡੀ ਅੱਜ ਦੀ ਕਲਾਸ ਪੂਰੀ ਹੁੰਦੀ ਹੈ। ਮਿਲਦੇ ਹਾਂ ਕੱਲ੍ਹ ਇੱਕ ਹੋਰ ਕਲਾਸ ਦੇ ਨਾਲ। ਬਹੁਤ ਬਹੁਤ ਧੰਨਵਾਦ।